ਸਰਦਾਰ ਟਹਿਲ ਸਿੰਘ ਆਪਣੇ ਦੋਵਾਂ ਬੱਚਿਆਂ ਨੂੰ ਕਲਾਵੇ ਦੇ ਵਿੱਚ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਓਟ ਦੇ ਰਿਹਾ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਢੱਠੇ ਦਿਲਾਂ ਨੂੰ ਢਾਰਸ ਦੇਣ ਵਾਲੀ ਹੈ। ਸੰਗਤ ਜੀ, ਕਿਤੇ ਉਦਾਸ ਹੋਈਏ, ਕਿਤੇ ਨੀਵੇਂ ਪੱਧਰ ਨੂੰ ਮਨ ਜਾ ਰਿਹਾ ਹੋਵੇ, ਕਿਤੇ ਉਦਾਸੀ ਦੇ ਵਿੱਚ ਬੈਠੇ ਹੋਈਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਬਚਨ ਪੜੋ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚੜ੍ਹਦੀ ਕਲਾ ਦੇ ਬੋਲਾਂ ਨੂੰ ਪੜਾਂਗੇ ਤੇ ਜਿਹੜਾ ਮਨ ਉਹ ਖੜਾਓ ਵਿੱਚ ਆ ਜਾਵੇਗਾ। ਬੇਨਤੀ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਆਸਰਾ ਦੇ ਕੇ ਸਰਦਾਰ ਟਹਿਲ ਸਿੰਘ ਨੇ ਆਪਣੇ ਦੋਵੇਂ ਬੱਚਿਆਂ ਦੇ, ਸਾਧੂ ਸਿੰਘ ਤੇ ਸ਼ੇਰ ਸਿੰਘ ਦੇ, ਇਹਨਾਂ ਦੋਵਾਂ ਦੇ ਅੰਦਰਾਂ ਨੂੰ ਤਗੜਿਆਂ ਕੀਤਾ। ਤਗੜਿਆਂ ਕਰਕੇ ਸਾਰੀਆਂ ਕਿਰਿਆਵਾਂ ਕੀਤੀਆਂ, ਨਿਭਾਈਆਂ ਨੇ। ਹੁਣ ਸਰਦਾਰ ਟਹਿਲ ਸਿੰਘ ਆਪਣੇ ਦੋਵਾਂ ਬੱਚਿਆਂ ਦੀ ਪਰਵਰਿਸ਼ ਕਰ ਰਿਹਾ। ਪਰ ਸੰਗਤ ਜੀ, ਆਪ ਜੀ ਇਮੇਜਿਨ ਕਰ ਸਕਦੇ ਹੋ ਕਿ ਮਾਵਾਂ ਤੋਂ ਬਿਨਾਂ ਬੱਚਿਆਂ ਦਾ ਜੀਣਾ ਕਿੰਨਾ ਕੁ ਸੌਖਾ ਰਹਿ ਜਾਂਦਾ, ਮੁਹਾਲ ਹੋ ਜਾਂਦਾ, ਜੀਣਾ ਔਖਾ ਹੋ ਜਾਂਦਾ। ਈਵਨ ਕਿ ਛੋਟੇ ਬੱਚੇ, ਜੇ ਮੈਂ ਇਹ ਗੱਲ ਵੀ ਕਹਿ ਦੇਵਾਂ ਤੇ ਕੋਈ ਅਤਕਥਨੀ ਨਹੀਂ ਹੋਵੇਗੀ, ਛੋਟੇ ਬੱਚੇ ਫਿਰ ਪਟੋਕੀਆਂ ਜੋਗੇ ਹੀ ਰਹਿ ਜਾਂਦੇ ਨੇ। ਸੰਗਤ ਜੀ, ਹੁਣ ਸਾਧੂ ਸਿੰਘ ਤੇ ਸ਼ੇਰ ਸਿੰਘ, ਜਦੋਂ ਮਾਂ ਸੰਸਾਰ ਤੋਂ ਰੁਖਸਤ ਹੋ ਗਈ, ਸਰਦਾਰ ਟਹਿਲ ਸਿੰਘ ਪਰਵਰਿਸ਼ ਕਰ ਰਿਹਾ ਤੇ ਆਖਰਕਾਰ ਸਮਾਂ ਆਪਣੀ ਚਾਲ ਤੇ ਚੱਲਿਆ। ਤਿੰਨ ਸਾਲ ਦੀ ਉਮਰ ਤੋਂ ਲੈ ਕੇ, ਉਮਰ ਕੋਈ ਜ਼ਿਆਦਾ ਬਹੁਤੀ ਨਾ ਬਤੀਤ ਹੋਈ, ਉਮਰ ਹੋ ਗਈ ਆ ਸੱਤ ਕੁ ਸਾਲ ਦੀ ਸਰਦਾਰ ਸ਼ੇਰ ਸਿੰਘ ਦੀ ਉਮਰ। ਕਿਉਂਕਿ ਮੈਂ ਸਾਧੂ ਸਿੰਘ ਤੇ ਫੋਕਸ ਤਾਂ ਨਹੀਂ ਕਰ ਰਿਹਾ ਕਿ ਮੇਰੇ ਮਜਮੂਨ ਦਾ ਜਿਹੜਾ ਮੇਨ ਪਾਤਰ ਆ ਉਹ ਆ ਜੀ ਸਰਦਾਰ ਸ਼ੇਰ ਸਿੰਘ। ਇਸ ਕਰਕੇ ਮੈਂ ਸਾਧੂ ਸਿੰਘ ਤੇ ਬਹੁਤਾ ਫੋਕਸ ਨਹੀਂ ਕਰ ਰਿਹਾ, ਮੇਰਾ ਫੋਕਸ ਆ ਮੇਰੇ ਮਜਮੂਨ ਦੇ ਪਾਤਰ ਤੇ। ਸੰਗਤ ਜੀ, ਹੁਣ ਸ਼ੇਰ ਸਿੰਘ ਦੀ ਉਮਰ ਸੱਤ ਕੁ ਸਾਲ ਦੀ ਹੋਈ ਆ ਤੇ ਇਹਦਾ ਪਿਤਾ ਸਰਦਾਰ ਟਹਿਲ ਸਿੰਘ ਸੰਗਰਹਿਣੀ ਦੀ ਬਿਮਾਰੀ ਦੇ ਨਾਲ ਇਹ ਵੀ ਸੰਸਾਰ ਤੋਂ ਰੁਖਸਤ ਹੋ ਗਿਆ। ਕਿਉਂਕਿ ਸੰਗਤ ਜੀ, ਜਿਹੜੇ ਸਾਹ ਨਾ ਜੀ ਸਾਹ, ਇਹ ਜਿੰਨੇ ਸਾਨੂੰ ਮਿਲੇ ਨੇ ਇਹਨਾਂ ਚੋਂ ਰਾਈ ਮਾਤਰ ਵੀ ਨਾ ਵਧਨੇ ਨਾ ਘਟਨੇ ਨੇ। ਗੁਰੂ ਕੀ ਬਾਣੀ ਦਾ ਬਚਨ ਆ, ਗਣ ਘਾਲੇ ਸਭ ਦਿਵਸ ਸਾਸ, ਨਾ ਵੱਢਣ ਘਟਣ ਤਿਲ ਸਾਰ। ਇੱਕ ਤਿਲ ਮਾਤਰ ਵੀ ਇਹ ਨਾ ਵਧਾਏ ਜਾ ਸਕਦੇ ਨੇ, ਨਾ ਘਟਾਏ ਜਾ ਸਕਦੇ ਨੇ। ਹੁਣ ਸ਼ੇਰ ਸਿੰਘ ਦਾ ਪਿਤਾ, ਸਾਧੂ ਸਿੰਘ ਦਾ ਪਿਤਾ ਸਰਦਾਰ ਟਹਿਲ ਸਿੰਘ ਚਾਲਾ ਮਾਰ ਗਿਆ ਤੇ ਸੰਗਤ ਜੀ, ਇਹ ਸ਼ੇਰ ਸਿੰਘ ਦਾ ਚਾਚਾ ਜਿਹਦਾ ਨਾਮ ਆ ਸਰਦਾਰ ਚੈਂਚਲ ਸਿੰਘ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਨੌਕਰੀ ਕਰਦਾ। ਸਬੱਬ ਬਣਿਆ ਸਰਦਾਰ ਸ਼ੇਰ ਸਿੰਘ ਨੂੰ ਤੇ ਸਾਧੂ ਸਿੰਘ ਨੂੰ ਇਹਨਾਂ ਦਾ ਚਾਚਾ ਸਰਦਾਰ ਚੈਂਚਲ ਸਿੰਘ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਆਪਣੇ ਘਰ ਲੈ ਆਂਦਾ। ਪਰ ਸੰਗਤ ਜੀ, ਸਿਆਣਾ ਸੀ ਸਰਦਾਰ ਚੈਂਚਲ ਸਿੰਘ, ਇਹਨੇ ਮਨ ਦੇ ਨਾਲ ਗੁਰਮਤਾ ਕੀਤਾ, ਕਹਿੰਦਾ ਚੈਂਚਲ ਸਿਆਂ, ਉਹ ਤੇਰੀ ਧਰਮ ਦੀ ਪਤਨੀ ਪਤਾ ਨਹੀਂ ਇਹਨਾਂ ਬੱਚਿਆਂ ਦੇ ਨਾਲ ਕਿਵੇਂ ਦਾ ਵਰਤਾਓ ਕਰੇ, ਇਹ ਨਾ ਹੋਵੇ ਵੀ ਇਹਨਾਂ ਦੇ ਨਾਲ ਕਿਤੇ ਮਾੜਾ ਵਰਤਾਓ ਕਰੇ। ਜਦੋਂ ਇਹਨਾਂ ਦੇ ਨਾਲ ਵਰਤਾਓ ਮਾੜਾ ਹੋਵੇਗਾ ਤੇ ਫਿਰ ਮੈਨੂੰ ਆਪਣੇ ਭਤੀਜਿਆਂ ਦੀ ਠੇਸ ਲੱਗੇਗੀ, ਮੈਨੂੰ ਬੜਾ ਦੁੱਖ ਲੱਗੇਗਾ ਜਦੋਂ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਧਰਮ ਦੀ ਪਤਨੀ ਨੇ ਇਹਨਾਂ ਨੂੰ ਗਾਲ ਮੰਦਾ ਕੀਤਾ, ਇਹਨਾਂ ਨਾਲ ਬਿਹੇਵ ਅੱਛਾ ਨਾ ਕੀਤਾ, ਇਹਨਾਂ ਨੂੰ ਪਟੋਕੀਆਂ ਮਾਰੀਆਂ, ਗਾਲ ਦੁੱਪੜ ਕੀਤਾ ਤੇ ਮੇਰਾ ਕਾਲਜਾ ਚੀਰਿਆ ਜਾਵੇਗਾ। ਚੈਂਚਲ ਸਿੰਘ ਡੂੰਘੀ ਸੋਚ ਵਿੱਚ ਗਿਆ, ਡੂੰਘੀ ਸੋਚ ਵਿੱਚ ਚੁੱਭੀ ਮਾਰੀ ਤੇ ਸੋਚ ਵਿੱਚੋਂ ਬਾਹਰ ਨਿਕਲਿਆ। ਮਨ ਦੇ ਨਾਲ ਗੁਰਮਤਾ ਕਰਦਾ, ਚੈਂਚਲ ਸਿਆਂ, ਇਹਨਾਂ ਦੋਵਾਂ ਭਰਾਵਾਂ ਨੂੰ ਸੈਂਟਰਲ ਯਤੀਮਖਾਨੇ ਵਿੱਚ ਛੱਡ ਆਉਣਾ ਚਾਹੀਦਾ। ਸੰਗਤ ਜੀ, ਇਹ ਯਤੀਮਖਾਨੇ ਨੂੰ ਉਸ ਸਮੇਂ ਕੌਣ ਚਲਾ ਲਿਆ? ਸਰਦਾਰ ਹਰਬੰਸ ਸਿੰਘ ਅਟਾਰੀ ਵਾਲਾ। ਇਹਦਾ ਪਿਛੋਕੜ ਕੀ ਆ? ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਉਹਦੀ ਅੰਸ਼ ਦੇ ਵਿੱਚੋਂ ਆ ਸਰਦਾਰ ਹਰਬੰਸ ਸਿੰਘ ਅਟਾਰੀ ਵਾਲਾ। ਇਹ ਯਤੀਮਖਾਨੇ ਨੂੰ ਚਲਾ ਰਿਹਾ। ਇਹਨਾਂ ਦੋਵਾਂ ਬੱਚਿਆਂ ਨੂੰ, ਸਾਧੂ ਸਿੰਘ ਤੇ ਸ਼ੇਰ ਸਿੰਘ, ਇਹਨਾਂ ਦੋਵਾਂ ਨੂੰ ਸੈਂਟਰਲ ਯਤੀਮਖਾਨੇ ਅੰਮ੍ਰਿਤਸਰ ਦੇ ਵਿੱਚ ਭਰਤੀ ਕਰਵਾ ਦਿੱਤਾ। ਉੱਥੇ ਇਹਨਾਂ ਦੀ ਵਿੱਦਿਆ ਸ਼ੁਰੂ ਹੋ ਗਈ। ਸੰਗਤ ਜੀ, ਬੇਨਤੀ ਕਰਾਂ, ਇਹ ਜਿਹੜਾ ਸੈਂਟਰਲ ਯਤੀਮਖਾਨਾ ਜੇ ਨਾ ਜੀ, ਇਹ ਦੁਰਕਾਰੇ ਹੋਏ, ਇਹ ਛੱਡੇ ਹੋਏ, ਇਹ ਘਰੋਂ ਕੱਢੇ ਹੋਏ ਬੱਚਿਆਂ ਦਾ ਉਹ ਸਹਾਰਾ, ਜਿਸ ਸਹਾਰੇ ਦੇ ਵਿੱਚੋਂ ਕੋਈ ਢਾਡੀ ਬਣ ਕੇ, ਕੋਈ ਰਾਗੀ ਬਣ ਕੇ, ਕੋਈ ਕਵੀਸ਼ਰ ਬਣ ਕੇ, ਕੋਈ ਵੱਡਾ kathavachak ਬਣ ਕੇ, ਕੋਈ ਫਿਲਾਸਫਰ, ਕੋਈ ਤੱਤਵੇਤਾ, ਕੋਈ ਵਿਦਵਾਨ ਗੁਣੀ ਜਨ ਬਣ ਕੇ ਇਸ ਯਤੀਮਖਾਨੇ ਵਿੱਚੋਂ ਨਿਕਲ ਕੇ ਵਰਲਡ ਦੇ ਵਿੱਚ ਧੁੰਮਾਂ ਪਾਉਂਦੇ, ਇਹ ਉਹ ਯਤੀਮਖਾਨਾ ਦੇ ਦੋਨਾਂ ਬੱਚਿਆਂ ਨੂੰ ਦਾਖਲ ਕਰਵਾ ਦਿੱਤਾ। ਸੰਗਤ ਜੀ, ਇੱਥੇ ਇਸ ਗੱਲ ਨੂੰ ਰੱਖਿਓ ਪਾਊਸ ਤੇ ਮੈਂ ਨਵੀਂ ਗੱਲ ਸ਼ੁਰੂ ਕਰਾਂ। ਉਸ ਸਮੇਂ ਅੰਗਰੇਜ਼ਾਂ ਦਾ ਰਾਜ, ਥਾਂ ਥਾਂ ਤੇ ਅੰਗਰੇਜ਼ਾਂ ਦਾ ਜ਼ੋਰ ਚੱਲ ਰਿਹਾ ਤੇ ਸੰਗਤ ਜੀ, ਜਿਹੜੇ ਪੰਜਾਬੀ ਨੇ, ਜਿਹੜੇ ਅਣਖੀਲੇ ਮਰਦ ਨੇ, ਇਹ ਉਸ ਸਮੇਂ ਚਾਹੁੰਦੇ ਆ ਆਜ਼ਾਦੀ। ਤੇ ਇਹਨਾਂ ਦੇ ਵਿੱਚੋਂ ਆਜ਼ਾਦੀ ਲੈਣ ਵਾਲਿਆਂ ਦੇ ਵਿੱਚੋਂ ਦੋ ਨਾਮ ਨੇ ਜਿਹੜੇ ਸਿਰ ਕੱਢਵੇਂ ਨਾਮ ਨੇ, ਡਾਕਟਰ ਸੈਫੂਦੀਨ ਕਿਚਲੂ ਤੇ ਡਾਕਟਰ ਸਤਪਾਲ। ਇਹ ਦੋ ਮਰਦ ਨੇ ਜਿਹੜੇ ਅੜੇ ਹੋਏ ਨੇ ਸ੍ਰੀ ਅੰਮ੍ਰਿਤਸਰ ਦੇ ਇਲਾਕੇ ਵਿੱਚ। ਇਹਨਾਂ ਨੇ ਥਾਂ ਥਾਂ ਤੇ ਆਪਣੇ ਨਾਲ ਦੇ ਕਰਿੰਦਿਆਂ ਨੂੰ, ਆਪਣੇ ਨਾਲ ਦੇ ਮੋਹਤਬਾਰਾਂ ਨੂੰ ਇਕੱਠਿਆਂ ਕੀਤਾ ਤੇ ਥਾਂ ਥਾਂ ਤੇ ਪੰਜਾਬੀਆਂ ਨੂੰ ਸਮਝਾ ਰਹੇ ਨੇ ਵੀ ਅਸੀਂ ਗੁਲਾਮ ਆ, ਅਸੀਂ ਗੋਰਿਆਂ ਦੇ ਅਧੀਨ ਆ ਤੇ ਸਾਨੂੰ ਆਜ਼ਾਦੀ ਲੈਣੀ ਚਾਹੀਦੀ ਆ। ਉੱਚੇ ਪੁਲ ਤੇ ਵੱਡਾ ਇਕੱਠ ਕੀਤਾ। ਸੰਗਤ ਜੀ, ਇਹਨਾਂ ਗੋਰੀ ਸਰਕਾਰ ਨੇ ਬਿਨਾਂ ਕਿਸੇ ਨੂੰ ਦੱਸਿਆ ਪੁੱਛਿਆ ਸੈਫੂਦੀਨ ਕਿਚਲੂ ਤੇ ਡਾਕਟਰ ਸਤਪਾਲ ਨੂੰ ਅਣਦਸੀ ਹੋਈ ਜੇਲ੍ਹ ਦੇ ਵਿੱਚ ਜਾ ਸਿੱਟਿਆ। ਜਦੋਂ ਦੋਨਾਂ ਨੂੰ ਜੇਲ੍ਹ ਵਿੱਚ ਜਾ ਸੁੱਟਿਆ, ਹੁਣ ਇਹਦੇ ਨਾਲ ਦੇ ਸਾਥੀਆਂ ਨੇ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ। ਦਿਨ ਆ ਜੀ ਬਾਰਾਂ ਅਪ੍ਰੈਲ ਸੰਗਤ ਜੀ, ਉੱਨੀ ਸੌ ਉੱਨੀ ਦਾ ਦਿਨ, ਬਾਰਾਂ ਅਪ੍ਰੈਲ ਵਾਲੇ ਦਿਨ ਇਸ ਉੱਚੇ ਪੁਲ ਤੇ ਉੱਨੀ ਜਾਣਿਆਂ ਨੂੰ ਸ਼ਹਾਦਤ ਦਾ ਜਾਮ ਪੀਣਾ ਪੈ ਗਿਆ। ਉੱਨੀ ਜਾਣੇ ਉੱਚੇ ਪੁਲ ਤੇ ਸ਼ਹੀਦ ਹੋ ਗਏ। ਉਹਨਾਂ ਉੱਨੀਆਂ ਦੀ ਸ਼ਹੀਦੀ ਤੱਕ ਕੇ ਫਿਰ ਪੰਜਾਬੀਆਂ ਨੇ ਪ੍ਰੋਟੈਸਟ ਸ਼ੁਰੂ ਕੀਤਾ। ਪ੍ਰੋਟੈਸਟ ਦਾ ਪੰਜਾਬੀ 'ਚ ਤਰਜਮਾ ਕਰਾਂ, ਜਿਹਨੂੰ ਅਸੀਂ ਮੋਰਚਾ ਲਾਉਣਾ ਕਹਿ ਦਿੰਨੇ ਆ, ਸੰਘਰਸ਼ ਵਿੱਢਣਾ ਕਹਿ ਦਿੰਨੇ ਆ। ਸੰਗਤ ਜੀ, ਇਹਨਾਂ ਨੇ ਪ੍ਰੋਟੈਸਟ ਸ਼ੁਰੂ ਕਰ ਦਿੱਤਾ, ਬੈਂਕਾਂ ਨੂੰ ਅੱਗਾਂ ਲਾ ਦਿੱਤੀਆਂ, ਕਰਫਿਊ ਲੱਗ ਗਿਆ, ਥਾਂ ਥਾਂ ਤੇ ਪੁਲਿਸ ਦੀਆਂ ਗਾਰਦਾਂ ਫਿਰ ਰਹੀਆਂ ਨੇ, ਥਾਂ ਥਾਂ ਤੇ ਗੋਰਿਆਂ ਦੀਆਂ ਸਰਕਾਰਾਂ ਦੇ ਗੋਰੇ ਚੰਮ ਵਾਲੇ ਸੈਨਿਕ ਨਜ਼ਰ ਆ ਰਹੇ ਨੇ, ਜਿਸ ਪਾਸੇ ਵੀ ਨਜ਼ਰ ਵੱਜਦੀ ਆ। ਇਸੇ ਸਮੇਂ ਦੇ ਦਰਮਿਆਨ ਬਾਰਾਂ ਅਪ੍ਰੈਲ ਤੋਂ ਇਹਨਾਂ ਸਾਰੇ ਪੰਜਾਬੀਆਂ ਨੇ ਗੁਰਮਤਾ ਕੀਤਾ। ਸ਼ਾਇਦ ਤੁਸੀਂ ਮੇਰੇ ਮਜਮੂਨ ਨੂੰ ਹੁਣ ਥੋੜਾ ਨੇੜਿਓਂ ਤੱਕ ਰਹੇ ਹੋਵੋ। ਬਾਰਾਂ ਅਪ੍ਰੈਲ ਦੀ ਰਾਤਰੀ ਦੇ ਸਮੇਂ ਪੰਜਾਬੀਆਂ ਨੇ ਗੁਰਮਤਾ ਕੀਤਾ। ਕੱਲ ਨੂੰ ਦਿਨ ਆ ਵਿਸਾਖੀ ਵਾਲਾ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਦਿਨ, ਤੇ ਆਪਾਂ ਜਲਿਆਂ ਵਾਲੇ ਬਾਗ ਦੇ ਵਿੱਚ ਇੱਕ ਬੜਾ ਵੱਡਾ ਇਕੱਠ ਕਰਾਂਗੇ। ਮਜਮੂਨ ਆ ਗਿਆ ਟਿਕਾਣੇ ਤੇ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਾਲੇ ਦਿਨ ਜਲਿਆਂ ਵਾਲੇ ਬਾਗ ਦੇ ਵਿੱਚ ਆਪਾਂ ਇੱਕ ਬੜਾ ਵੱਡਾ ਇਕੱਠ ਕਰਾਂਗੇ। ਇਦਾਂ ਹੀ ਹੋਇਆ, ਥਾਂ ਥਾਂ ਤੇ ਸਾਰੇ ਪੰਜਾਬੀਆਂ ਨੇ ਇੱਕ ਦੂਸਰੇ ਨੂੰ ਆਪਣੀ ਇਹ ਅਨਾਉਂਸਮੈਂਟ ਸ਼ੇਅਰ ਕਰ ਦਿੱਤੀ। ਥਾਂ ਥਾਂ ਤੇ ਜਿੱਥੇ ਜਿੰਨੀ ਕਿਸੇ ਦੀ ਸਾਂਝ, ਬੇਨਤੀ ਕਰਾਂ, ਅੱਜ ਵਰਗੇ ਸੋਰਸ ਨਹੀਂ ਕਿ ਫੋਨ ਕਰ ਦਿਓ, ਅੱਜ ਵਰਗੇ ਸੋਰਸ ਨਹੀਂ ਫੇਸਬੁੱਕ ਤੇ ਪੋਸਟ ਪਾ ਦਿਓ, ਅੱਜ ਵਰਗੇ ਸੋਰਸ ਨਹੀਂ ਕਿ ਪ੍ਰੈਸ ਕਾਨਫਰੰਸ ਹੋ ਜਾਵੇ, ਅੱਜ ਵਰਗੇ ਸੋਰਸ ਨਹੀਂ ਕਿ ਆਪਣੇ ਫੋਨ ਤੋਂ ਲਾਈਵ ਹੋ ਕੇ ਕਹਿ ਦਿਓ ਜੀ ਇਕੱਠ ਕਰ ਦਿਓ। ਪਰ ਫੇਰ ਵੀ ਜਿੰਨਾ ਕੁ ਇਹਨਾਂ ਪੰਜਾਬੀਆਂ ਨੇ ਇਕੱਠ ਕਰਨਾ ਚਾਹਿਆ, ਉਹਦੇ ਨਾਲੋਂ ਦਸ ਗੁਣਾ ਵੱਧ ਦੀ ਗਿਣਤੀ ਦੇ ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਵੱਡਾ ਇਕੱਠ ਹੋ ਗਿਆ।